ਸਮਰਾਲਾ ਸ਼ਹਿਰ ਦੇ ਨਵੇਂ ਬੱਸ ਅੱਡੇ ਦੀ ਹਾਲਤ ਬਹੁਤ ਸਾਲਾਂ ਤੋਂ ਤਰਸਯੋਗ ਬਣੀ ਹੋਈ ਹੈ। ਸਮਰਾਲਾ ਦੇ ਨਵੇਂ ਬੱਸ ਅੱਡੇ ਦੇ ਵਿੱਚ ਨਗਰ ਕੌਂਸਲ ਲੱਖਾਂ ਰੁਪਏ ਖਰਚ ਕਰ ਚੁੱਕੀ ਹੈ ਪਰ ਇਸ ਤੋਂ ਕਦੇ ਆਮਦਨ ਨਹੀਂ ਲੈ ਪਾਈ ਅਤੇ ਨਾ ਹੀ ਇਸ ਦਾ ਵਿਕਾਸ ਕਰ ਲੋਕਾਂ ਨੂੰ ਕੋਈ ਰੋਜ਼ਗਾਰ ਦੇਣ ਦੇ ਵਿੱਚ ਕਾਮਯਾਬ ਹੋ ਪਾਈ ਹੈ। ਕਿਉਂਕਿ ਇਸ ਬੱਸ ਅੱਡੇ ਵਿੱਚ ਬੱਸਾਂ ਘਟਾਉਣ ਕਰਨ ਇੱਕ ਕਾਮਯਾਬ ਨਹੀਂ ਹੋ ਪਾਇਆ। ਸਮਰਾਲਾ ਨਵਾਂ ਬੱਸ ਸਟੈਂਡ ਦੇ ਵਿੱਚ ਕਰੀਬ 2.5 ਸਾਲ ਤੋਂ ਨਿੱਜੀ ਠੇਕੇਦਾਰ ਦੀ ਲੇਬਰ ਰਹਿ ਰਹੀ ਹੈ ਅਤੇ ਗੰਦਗੀ ਦੇ ਢੇਰ ਜਗ੍ਹਾ-ਜਗ੍ਹਾ ਤੇ ਸਮਰਾਲਾ ਬੱਸ ਸਟੈਂਡ ਦੇ ਵਿੱਚ ਲੱਜ ਚੁੱਕੇ ਹਨ। ਇੰਨਾ ਹੀ ਨਹੀਂ ਬੱਸ ਸਟੈਂਡ ਦੇ ਵਿੱਚ ਰਹਿ ਰਹੀ ਪਰਵਾਸੀ ਲੇਬਰ ਨੇ ਬੱਸ ਸਟੈਂਡ ਦੇ ਵਿੱਚ ਬੱਕਰੀਆਂ ਤੱਕ ਬੰਨ੍ਹ ਲਈਆਂ ਹਨ ਜਿਸ ਤੋਂ ਸਮਰਾਲਾ ਦਾ ਨਵਾਂ ਬੱਸ ਅੱਡਾ ਪਸ਼ੂ ਘਰ ਵਾਂਗਣ ਜਾਪਦਾ ਹੈ। ਇਹ ਬੱਸ ਅੱਡਾ ਸਾਲ 1990 ਵਿੱਚ 2.5 ਤੋਂ 3 ਏਕੜ ਜ਼ਮੀਨ ਦੇ ਵਿੱਚ ਬਣਾਇਆ ਗਿਆ ਸੀ ਅਤੇ ਕੁਝ ਸਾਲ ਚੱਲਣ ਤੋਂ ਬਾਅਦ ਦੇ ਵਿੱਚ ਬੱਸ ਸਟੈਂਡ ਬੰਦ ਹੋ ਗਿਆ ਸੀ। ਸਾਲ 2018 ਦੇ ਵਿੱਚ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਲਾਲਾ ਮੰਗਤ ਰਾਏ ਵੱਲੋਂ ਇਸ ਨੂੰ ਦੁਬਾਰਾ ਲੱਖਾਂ ਰੁਪਏ ਖਰਚ ਕਰ ਬੜਾਇਆ ਗਿਆ ਪਰ ਇਸ ਨੂੰ ਸਹੀ ਢੰਗ ਨਾਲ ਨਗਰ ਕੌਂਸਲ ਨਹੀਂ ਚਲਾ ਸਕੀ। ਇਹ ਸਮਰਾਲਾ ਸ਼ਹਿਰ ਦੇ ਨੇਤਾਵਾਂ ਤੇ ਨਗਰ ਕੌਂਸਲ ਦੀ ناکامی ਦਰਸਾਉਂਦੀ ਹੈ। ਜ਼ਿਕਰਯੋਗ ਖਾਸ ਗੱਲ ਇਹ ਹੈ ਕਿ ਸਮਰਾਲਾ ਨਗਰ ਕੌਂਸਲ ਸਮਰਾਲਾ ਦੇ ਮੇਨ ਚੌਂਕ ਵਿੱਚ ਬੱਸ ਟੋਪਚ ਤੋਂ ਸਮਰਾਲਾ ਬੱਸ ਅੱਡਾ ਦੀ ਪਰਚੀ ਗੈਰ ਕਾਨੂੰਨੀ ਤਰੀਕੇ ਨਾਲ ਕੱਟ ਰਹੀ ਹੈ। ਦੇਖੋ ਜੀ ਉਹ ਬਣਾਇਆ ਆਪਾਂ ਤਾਂ ਇਹ ਵੀ ਚਲਾਉਣ ਵਾਸਤੇ ਦੇਖੋ ਜੇ ਰੁਪਈਆ ਲੱਗੇ ਆ ਉਹਦੇ ਉੱਪਰ ਲੱਖਾਂ ਰੁਪਈਆ ਲੱਗਿਆ ਤਾਂ ਆਪਾਂ ਸਾਰੇ ਜਾਣਦੇ ਆਂ ਵੀ ਉਹਨੂੰ ਛਿੱਪੀ ਛਿੱਪੀ ਚਲਾਉਣਾ ਵੀ ਬਣਦਾ ਕਿਉਂਕਿ ਜਿੱਥੇ ਲੱਖਾਂ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਅੰਮ੍ਰਿਤ ਵੀ ਸਾਨੂੰ ਸਾਲ ਦੀ ਆਉਣੀ ਆ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਤੇ ਇਹ ਛਿੱਪੀ ਛਿੱਪੀ ਚਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ ਉੱਥੇ ਅੱਜ ਇੰਨੀ ਮਾੜੀ ਹਾਲਤ ਆ ਉੱਥੇ ਪਾਵਾਰਾ ਪਸ਼ੂ ਫਿਰਦੇ ਨੇ ਤੇ ਲੇਬਰ ਬੈਠੀ ਆ ਪਤਾ ਨਹੀਂ ਕਿਹਦੀ ਬੈਠੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਬਤਲਾਇਆ ਕਿ ਉਹ ਨਹੀਂ ਜੇ ਚਲਾਉਣਾ ਦੀ ਸੀਗਾ ਫਿਰ ਇਹਨਾਂ ਰੁਪਇਆ ਲਾਇਆ ਕਿਤੇ ਤੁਹਾਡਾ ਪਹੁੰਚ ਦਿੱਤੀ ਨਗਰ ਪੰਚਾਇਤ ਤੋਂ ਲੈ ਕੇ ਮੁਲਤਾਂ ਤੱਕ ਇਹਨਾਂ ਨੇ ਦੁਆਰਾ ਸ਼ੁਰੂ ਕਰਤਾ ਕੀ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਹੀ ਪਹੁੰਚਤਾ ਹੋਈ ਨਹੀਂ ਕਿ ਤਸਲ ਬਤੌਰ ਸਰਕਾਰ ਦੇ ਮੈਂ ਕਹਾ ਵੀ ਜੇ ਲੋਕ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ 'ਚ ਜਾਂ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖੜਾ ਤਾਂ ਗੱਲ ਇਹ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਬੰਦ ਕਰਦਾ ਤਾਂ ਜੋ ਰੋਜ਼ਗਾਰ ਦੇ ਲਈ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਾਗਰਵਸ ਤੋਂ ਬਿਹਤਰ ਸ਼ਰਮਾ ਜੀ ਜਿਹੜੇ ਬਸਸਟਾ ਦੇ ਆਪਾਂ ਖੜੇ ਹਾਂ ਇਹ ਨਵਾਂ ਬਸਸਟਾ ਜੋ ਨਾਮ ਦੇ ਹੀ ਬਸਸਟਾ ਕਹਿ ਸਕਦੇ ਆ ਪਸ਼ੂ ਘਰ ਆ ਗੰਦੀ ਰੇਟੇ ਲੱਗੇ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸਮਰਾਲੇ ਸ਼ਹਿਰ ਤੇ ਬੀਕਰਾਂ ਦੀ ਨਲਾਕੀ ਕਰਕੇ ਉਹ ਸ਼ਾਸਨ ਦੀ ਨਲਾਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਿਹائش ਲੇਬਰ ਵਗੈਰਾ ਜੰਗਲਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਹੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਆ ਦੁਕਾਨਾਂ ਦੇ ਜਿੰਨੇ ਵੀ ਜਿਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਵੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ ਸੋ ਬੜੀ ਮੰਦ ਭੱਗੀ ਗੱਲ ਹੈ ਤੇ ਬਹੁਤ ਅਫਸੋਸਨਾ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕੋਲ ਤੱਕ ਨਗਰ ਕੰਪਨੀ ਪਹੁੰਚ ਨਹੀਂ ਕਰਦੀ। ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਰਾਸ ਦੀ ਇਤਹਾਸ ਹੋਈ ਨਹੀਂ ਦੋਨੇ ਤਰ੍ਹਾਂ ਦੀ ਸਟੇਟਮੈਂਟ। ਜਿਹੜੇ ਲੋਕਾਂ ਦੇ ਨਮਾਇंदे ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ। ਇਹ ਕੋਈ ਤਰੀਕਾ ਨਹੀਂ ਹੈਗਾ। ਨਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹੋ ਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ। ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ, ਕੋਈ ਲੁਕਮਾ ਸ਼ਿਪਮਾ ਹੋ ਰਿਹਾ, ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨਮਾਇੰਦੇ ਕੋਲ। ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨੁਮਾਇੰਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਊ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਊ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸਿਊ ਨੂੰ ਰੇਜ਼ ਕੀਤਾ ਕਿ ਬਹੁਤ ਮਾੜੀ ਹਾਲਤ ਦੇ ਵਿੱਚ ਆ ਆ ਰਾਜ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵਨ ਕਿ ਮੇਰੇ ਇੱਥੇ ਸਮਰਾਲੇ ਦੇ ਪੱਤਰਕਾਰ ਭਾਈ ਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚਤਨ ਦੀ ਕੋਸ਼ਿਸ਼ ਕੀਤੀ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਸ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ ਇਹ ਤੋਂ ਵੱਧ ਮੰਦ ਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਕਦਾ ਪਰ ਇਹ ਗੱਲ ਇਹ ਗੱਲ ਗਏ ਨਗਰ ਕੌਂਸਲਰ ਸਵਾਲ ਧਿਆਨ ਨਾ ਦੇਣਾ ਪਸ਼ੂਕਰ ਬਣਨ ਦੇ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਏ ਜ਼ਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਆ ਕਿ ਪਹਿਲਾਂ ਸਭ ਤੋਂ ਪਹਿਲਾਂ ਇਹ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ ਅਗਲੀ ਵਾਰ ਨੂੰ ਜਦੋਂ ਵੀ ਘਰੇ ਇਹ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਭੇਜਣਾ ਕਿਉਂਕਿ ਇਹ ਹੁਣ ਇਸ ਲਾਇਕਤਾ ਰਹਿ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚਕਾਣ ਹੋਊਗਾ ਹੀ ਤੇ ਫਿਰ ਨਤੀਜਾ ਤੁਹਾਡੇ ਸਾਹਮਣੇ ਆ ਹਾ ਜਿਹੜਾ ਬੱਸ ਡਾ ਸੀਗਾ ਇਹ ਪਹਿਲਾਂ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬੱਸਾਂ ਆਪਣੇ ਬਾਈਪਾਸ ਬਣ ਚੁੱਕੇ ਆ ਪਰ ਜਿਹੜਾ ਉਥੇ ਪਰਵਾਸੀ ਮਜ਼ਦੂਰ ਇੱਕ ਸਾਡਾ ਰਹਿਣ ਬਸੇ ਦਾ ਬਣਿਆ ਉਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਾਫ ਸਵਾਈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਜਗ੍ਹਾ ਵਿੱਚ ਹੀ ਅਸੀਂ ਇੰਪਰੂਵ ਕਰ ਦਵਾਂਗੇ ਤਾਂ ਕਿ ਅਸੀਂ ਉੱਤੇ ਇੱਕ ਪ੍ਰੋਜੈਕਟ ਹੋਰ ਵੀ ਬਣਾਉਣ ਜਾ ਰਹੇ ਆ ਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ ਉਹ ਚੈੱਕ ਕਰਾ ਲੈਂਦੇ ਆ ਵੀ ਉਹ ਜਿੰਨੀਆਂ ਨੇ ਕੇਦੀਆਂ ਹੈਗੀਆਂ ਇਹਦਾ ਦਿਨ ਵਿੱਚ ਸ਼ਾਇਦ ਵਿੱਚ ਜਿਹੜਾ ਫਸਾਟਾ ਹੁੰਦਾ ਉਹ ਸਾਦੇ ਪਾਸੇ ਦੇ ਦੇਖਣ ਨੂੰ ਮਿਲਦਾ ਕਿ ਉੱਥੇ ਕਿੰਨੇ ਅਰੇ ਖੜਾ ਦੇ ਬੱਸਾਂ ਖੜੀਆਂ ਹੁੰਦੇ ਪਰ ਸਮਰਾਗ ਦੇ ਤੇ ਨਵਾਂ ਨੇ ਚੌਥਾ ਆਪਕੇ 11 ਬਣੇ ਤਰੀਕਾ ਫਸਟ ਸਟਾਪ ਹੈ ਜੇ ਬੱਸ ਸ਼ਹਿਰ ਦੇ ਪਿੱਛਾ ਕਿੰਨੇ ਆਉਂਦੇ ਆ। ਆਨ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਸਮਾਂ ਨਗਰ ਕੌਂਸਲ ਨਾਲੋਂ ਰੋਡ ਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਬੱਸ ਉਸ ਮੈਨਲੀ ਉਹਨਾਂ ਦੇ ਕੰਟਰੋਲ ਹੁੰਦੀਆਂ ਨੇ। ਤੇ ਜਿਹੜਾ ਬੱਸਕਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾਚਿਤ ਹੈ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬੱਸਾਂ بار بار ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡ ਵੇਜ਼ ਨਾਲ ਵੀ ਸੰਪਰਕ ਕਰਕੇ ਦੇਖਿਆ ਵੀ ਕੀ ਕਰ ਸਕਦੇ ਆ।